ਮੈਂ ਤੁਹਾਡਾ ਆਪਣਾ ਸ਼ਬਾਸ਼ਪਤਨ ਦੀ ਜ਼ਿੰਦਗੀ ਸੀ ਆ ਡਿਸਟ੍ਰਿਕਟ ਹਿਸ਼ਾਰਪੁਰ ਬੱਚਿਓ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਆਪਾਂ ਬੜੇ ਅੱਗ ਦੇ ਸਤਕਾਰ ਨਾਲ ਗੋਲ ਚੁੱਕੇ ਆ ਕਿ ਪਲੀਜ਼ ਜਿਹੜੇ ਸਟੰਟ ਹੈ ਨਾ ਮਾਰੋ ਸਟੰਟ ਮਾਰ ਕੇ ਆਪਣਾ ਜਿਹੜਾ ਕੀਮਤੀ ਜੀਵਨ ਹੈ ਇਹ ਖਤਰੇ ਦੇ ਵਿੱਚ ਨਾ ਪਾਓ ਪਰ ਤੁਸੀਂ ਹੱਟ ਨਹੀਂ ਰਹੇ ਦੇਖੋ ਤੁਸੀਂ ਖੇਤ ਦੇ ਵਿੱਚ ਸਟੰਟ ਮਾਰ ਰਹੇ ਹੋ ਪਿੱਛੇ ਹੱਲਾ ਲੱਗਿਆ ਕਿੰਨਾ ਉੱਚਾ ਲੈ ਕੇ ਜਾ ਰਹੇ ਹੋ ਤੁਸੀਂ ਤੁਹਾਡਾ ਨੁਕਸਾਨ ਹੋ ਸਕਦਾ ਜਾਨੀ ਨੁਕਸਾਨ ਹੋ ਸਕਦਾ ਜਾਂ ਕੋ ਮਾਲੀ ਨੁਕਸਾਨ ਹੋ ਸਕਦਾ ਪਲੀਜ਼ ਇਦਾਂ ਨਾ ਕਰੋ ਜਿਹੜਾ ਗਿਫਟ ਤੁਹਾਡਾ ਉਹ ਤਿਆਰ ਹੈ ਜਿੱਦਾਂ ਸ਼ੇਖ ਸਾਡੀ ਜੀ ਕਹਿੰਦੇ ਆ ਜੱਬੇ ਮੁਸ਼ਕ ਬੇਤਰਜ ਯਕ ਤੋ ਦਾ ਗਿਲ ਇਹਦਾ ਭਾਵ ਇਹ ਆ ਕਿ ਤੁਹਾਡੀ ਗੱਲ ਭਾਵੇਂ ਛੋਟੀ ਹੋਵੇ ਜਿਹੜਾ ਛੋਟਾ ਜਿਹਾ ਜਿਹੜਾ ਹੈਗਾ ਜੌਂ ਦਾ ਦਾਣਾ ਉਹਦੇ ਚਿੱਟੀ ਗੱਲ ਹੋਵੇ ਪਰ ਉਹਦੇ ਜਿਹੜੇ ਅਰਥ ਆ ਉਹ ਬਹੁਤ ਵੱਡੇ ਹੋਣੇ ਚਾਹੀਦੇ ਆ ਉਹਦੀ ਸਮੈਲ ਜਿਹੜੀ ਆ ਮੁਸ਼ਕਪੂਰ ਦੀ ਤਰ੍ਹਾਂ ਹੋਣੀ ਚਾਹੀਦੀ ਹੈ ਪਲੀਜ਼ ਬੱਚਿਓ ਅਸੀਂ ਤੁਹਾਨੂੰ ਇਦਾਂ ਕਹਿੰਦੇ ਰਹਿਣਾ ਕੁਛ ਇਹ ਨਾ ਚੀਜ਼ਾਂ ਤੂੰ ਬਾਝਾਓ ਤਾਂ ਜੋ ਸਾਨੂੰ ਬਾਰ-ਬਾਰ ਕਹਿਣ ਦੀ ਲੋੜ ਨਾ ਪਵੇ ਜਿਹੜਾ ਸੱਚ ਹੈ ਸੱਚ ਦੇ ਸੱਚ ਹੀ ਹੈ ਸੱਚ ਨੂੰ ਸੱਚ ਕਹਿਣਾ ਜਿਹੜਾ ਆ ਬਹੁਤ ਸੌਖਾ ਆ ਪਰ ਝੂਠ ਨੂੰ ਸੱਚ ਕਹਿਣਾ ਜਿਹੜਾ ਉਹ ਬਹੁਤ ਔਖਾ ਜਿਦਾਂ ਗੁਲਾਬ ਹੈ ਗੁਲਾਬ ਨੂੰ ਗੁਲਾਬ ਕਹਿਣਾ ਬਹੁਤ ਸੌਖਾ ਹੈ ਤੇ ਕੰਡੇ ਨੂੰ ਕੰਡਾ ਕਹਿਣਾ ਬਹੁਤ ਔਖਾ ਹੈ ਇਸ ਕਰਕੇ ਬੱਚਿਓ ਪਲੀਜ਼ ਅਸੀਂ ਯੁਰਤ ਰੱਖਦੇ ਆ ਤੁਹਾਨੂੰ ਗਲਤ ਕਹਿਣ ਦੀ ਗਲਤ ਕੰਮ ਨੂੰ ਗਲਤ ਕਹਿਮਲ ਕਹਿਣ ਦੀ ਅਸੀਂ ਜਦੋਂ ਤੁਸੀਂ ਗਲਤੀ ਕਰੋਗੇ ਅਸੀਂ ਤੁਹਾਨੂੰ ਗਲਤ ਕਹਿਣਾ ਇਹ ਸਾਡੀ ਇੱਕ ਜ਼ਿੰਮੇਵਾਰੀ ਹੈ ਸਾਡੀ ਇੱਕ ਡਿਊਟੀ ਹੈ ਪਲੀਜ਼ ਬੱਚਿਓ ਬੇਨਤੀ ਹੈ ਕਿ ਇਦਾਂ ਕਰਕੇ ਆਪਣਾ ਜਿਹੜਾ ਜੀਵਨ ਖਤਰੇ ਦੇ ਵਿੱਚ ਨਾ ਪਾਓ ਮੈਂ 13 ਸਨੂ ਵੀ ਹੰਭਲ ਰਿਕਵੈਸਟ ਕਰਨੀ ਚਾਹੁੰਦਾ ਕਿ ਪਲੀਜ਼ ਆਪਣੇ ਬੱਚਿਆਂ ਨੂੰ ਰੋਕੋ ਅਗਰ ਬੱਚਿਆਂ ਨੂੰ ਤੁਸੀਂ ਵਹੀਕਲ ਦੇਨੇ ਹੋ ਟਰੈਕਟਰ ਦੇਨੇ ਹੋ ਉਹਨਾਂ ਦੀ ਨਿਗਰਾਨੀ ਵੀ ਰੱਖੋ ਕਿ ਇਦਾਂ ਕਰਕੇ ਆਪਣਾ ਜੀਵਨ ਖਤਰੇ ਦੇ ਵਿੱਚ ਨਾ ਪਾਉਣ ਬਹੁਤ ਅੱਗੇ ਦੇ ਸਤਿਕਾਰ ਨਾਲ ਪੇਰੈਂਟਸ ਨੂੰ ਵੀ ਬੇਨਤੀ ਹੈ ਬੱਚਿਆਂ ਨੂੰ ਵੀ ਬੇਨਤੀ ਹੈ ਕਿ ਪਲੀਜ਼ ਬੱਚਿਓ ਇੱਦਾਂ ਦੇ ਖਤਰਨਾਕ ਜਿਹੜੇ ਆ ਨਾ ਮਾਰੋ ਗਿਫਟ ਤੁਹਾਡਾ ਤਿਆਰ ਹੈ ਇਹ ਤੁਹਾਨੂੰ ਦੇ ਰਹੇ ਆ ਥੈਂਕ ਯੂ ਜੀ